ਸਾਡੇ ਗੁਰੂਆਂ ਪੀਰਾਂ ਨੇ ਹਜੇ ਤੱਕ ਜੇ ਆਪਾਂ ਕਹੀਏ ਪੰਜਾਬ ਦੇ ਵਿੱਚ ਜੇ ਰਾਜੇ ਮਹਾਰਾਜਾ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਉਹਦੇ ਪਿੱਛੇ ਜੇ ਆਪਾਂ ਬੈਕ ਟੂ ਬੇਸਿਕ ਜਾਈਏ ਤੇ ਗੱਤਕਾ ਸੀ ਇੱਕ।
ਮੈਂ ਇਹ ਵੀ ਦੱਸਣਾ ਚਾਹਾਂਗੀ ਵੀ ਕੁਝ ਆਡੀਅੰਸ ਅਜਿਹੀ ਵੀ ਸੀਗੀ ਜਿਹੜੀ ਇਮੋਸ਼ਨਲ ਹੋ ਕੇ ਵੀ ਨਿਕਲ ਰਹੀ ਸੀਗੀ ਫਿਲਮ ਵੇਖ ਕੇ।
ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਮੈਂ ਸਿੱਖ ਧਰਮ ਦੀ ਜਿਹੜੀ ਸਾਡੀ ਮਾਰਸ਼ਲ ਆਰਟ ਦੇ ਉੱਤੇ ਹਨਾ ਅਸੀਂ ਫਿਲਮ ਬਣਾਈ ਆ, ਉਹਦਾ ਮੈਂ ਇੱਕ ਬਹੁਤ ਵੱਡਾ ਹਿੱਸਾ ਵਾਂ।
ਲੱਗਦਾ ਵੀ ਪਹਿਲੀ ਫਿਲਮ ਬਣੀ ਆ ਮਾਰਸ਼ਲ ਆਰਟ ਦੇ ਉੱਤੇ।
ਜੀ ਬਿਲਕੁਲ ਬਿਲਕੁਲ, ਇਹ ਪਹਿਲੀ ਫਿਲਮ ਬਣੀ ਹੈ ਜੀ।
ਚੈਂਪੀਅਨਸ਼ਿਪ ਦੇ ਵਿਨਰ ਨੇ ਯੁਵਰਾਜ ਸਿੰਘ।
ਸੋ ਜੱਟਾ ਡੋਲੀ ਨਾ ਫਿਲਮ ਅੱਜ ਰਿਲੀਜ਼ ਹੋਈ ਹੈ ਤੇ ਉਹਨਾਂ ਦੇ ਫਿਲਮ ਦੇ ਵਿੱਚ ਜਿਹੜਾ ਨੈਗੇਟਿਵ ਕਿਰਦਾਰ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਦੇਖਾਂਗੇ, ਉਹ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ, ਪਹਿਲੇ ਤਾਂ ਬਹੁਤ-ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਅੱਛਾ, ਤੁਹਾਡਾ ਫਿਲਮ ਦੇ ਵਿੱਚ ਰੋਲ ਨੈਗੇਟਿਵ ਆ, ਬੰਦੇ ਨੂੰ ਦੇਖ ਕੇ ਨਾ ਪੂਰੀ ਖਿੱਚ ਚੜ੍ਹਦੀ ਆ ਤੇ ਜਦੋਂ ਕਲਾਕਾਰ ਹੁੰਦਾ ਨਾ, ਜਦੋਂ ਨੈਗੇਟਿਵ ਰੋਲ ਕਰਦਾ ਤੇ ਉਹ ਸਫਲ ਹੋ ਜਾਂਦਾ ਜਦੋਂ ਆਡੀਅੰਸ ਉਹਨੂੰ ਨਾ ਉਸ ਤਰੀਕੇ ਨਾਲ ਵੇਖਦੀ ਆ। ਸੋ ਬਹੁਤ ਬਹੁਤ ਮੁਬਾਰਕਾਂ ਉਸ ਚੀਜ਼ ਦੇ ਲਈ।
Thank you, thank you so much ਜੀ, thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ, ਜਿਹੜਾ ਫਿਲਮ ਦੇ ਵਿੱਚ ਤੁਸੀਂ ਮਾਰਸ਼ਲ ਆਰਟ ਕਰ ਰਹੇ ਹੋ, ਇਹ ਪਹਿਲਾਂ ਤੋਂ ਆ ਰਿਹਾ ਸੀਗਾ, ਆਂਦਾ ਸੀਗਾ ਜਾਂ ਸਿੱਖਿਆ ਇਹਨੂੰ?
ਨਹੀਂ, ਇਹ ਮੈਂ ਪਹਿਲਾਂ ਹੀ ਸਕੂਲ ਟਾਈਮ ਤੋਂ ਹੀ ਕਰਦਾ ਆ ਰਿਹਾ ਸੀਗਾ ਤੇ ਇਹਦੇ ਵਿੱਚ ਲੋਕਡਾਊਨ ਦੇ ਵਿੱਚ ਜ਼ਰੂਰ ਅਖਾੜੇ ਬੰਦ ਹੋ ਗਏ ਸੀਗੇ, ਉਦੋਂ ਆਪਾਂ ਬੰਦ ਕਰਤਾ ਸੀ, ਬਟ ਉਦੋਂ ਬਾਅਦ ਆ ਫਿਲਮ ਤੋਂ ਪਹਿਲਾਂ ਮੈਂ ਮਹੀਨਾ ਕੰਟੀਨਿਊ ਆਪਾਂ ਕਰਿਆ, ਉਦੋਂ ਬਾਅਦ ਫਿਰ ਪ੍ਰੋਪਰਲੀ ਸਿੱਖ ਕੇ ਫਿਰ ਆਪਾਂ।
ਅੱਛਾ, ਫਿਲਮ ਦੀ ਗੱਲ ਕਰਾਂ, ਫਿਲਮ ਬਹੁਤ ਸੋਹਣੀ ਆ। ਮੈਂ ਇਹ ਵੀ ਦੱਸਣਾ ਚਾਹਾਂਗੀ ਵੀ ਕੁਝ ਆਡੀਅੰਸ ਅਜਿਹੀ ਵੀ ਸੀਗੀ ਜਿਹੜੀ ਇਮੋਸ਼ਨਲ ਹੋ ਕੇ ਵੀ ਨਿਕਲ ਰਹੀ ਸੀਗੀ ਫਿਲਮ ਵੇਖ ਕੇ ਤੇ ਫਿਲਮ ਦੇ ਨੂੰ ਦੇਖ ਕੇ ਬੰਦਾ ਬੋਰ ਨਹੀਂ ਹੋਏਗਾ, ਬਹੁਤ ਸੋਹਣੀ ਫਿਲਮ।
ਬਿਲਕੁਲ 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 ਜੀ। ਸਾਡੇ ਲਈ ਬਹੁਤ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਮੈਂ ਸਿੱਖ ਧਰਮ ਦੀ ਜਿਹੜੀ ਸਾਡੀ ਮਾਰਸ਼ਲ ਆਰਟ ਦੇ ਉੱਤੇ ਹਨਾ ਅਸੀਂ ਫਿਲਮ ਬਣਾਈ ਆ, ਉਹਦਾ ਮੈਂ ਇੱਕ ਬਹੁਤ ਵੱਡਾ ਹਿੱਸਾ ਵਾਂ ਹਨਾ ਜੀ। ਜੋ ਸਾਡੇ ਗੁਰੂਆਂ ਪੀਰਾਂ ਨੇ ਹਜੇ ਤੱਕ ਜੇ ਆਪਾਂ ਕਹੀਏ ਪੰਜਾਬ ਦੇ ਵਿੱਚ ਜੇ ਰਾਜੇ ਮਹਾਰਾਜਾ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਉਹਦੇ ਪਿੱਛੇ ਜੇ ਆਪਾਂ ਬੈਕ ਟੂ ਬੇਸਿਕ ਜਾਈਏ ਤੇ ਗੱਤਕਾ ਸੀ ਇੱਕ ਹਨਾ, ਜਿਹੜਾ ਕਿ ਹੁਣ ਅਲੋਪ ਹੋ ਰਿਹਾ ਸੀਗਾ। ਸੋ ਅਸੀਂ ਇੱਕ ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬ, ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਅਸੀਂ ਉਹਨੂੰ ਸਿਨੇਮੇ 'ਚ ਲੈ ਕੇ ਆਏ। ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ।
ਤੇ ਮੈਨੂੰ ਲੱਗਦਾ ਵੀ ਪਹਿਲੀ ਫਿਲਮ ਬਣੀ ਆ ਮਾਰਸ਼ਲ ਆਰਟ ਦੇ ਉੱਤੇ।
ਜੀ ਬਿਲਕੁਲ ਬਿਲਕੁਲ, ਇਹ ਪਹਿਲੀ ਫਿਲਮ ਬਣੀ ਹੈ ਜੀ ਜਿਹੜੀ, ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ, ਬਿਲਕੁਲ ਬਹੁਤ।
ਅੱਛਾ, ਤੇ ਫਿਲਮ ਦੇ ਵਿੱਚ ਜਿਹੜੇ ਕਿਰਨ ਸਰ ਹੈਗੇ, ਉਹ ਕਹਿੰਦੇ ਵੀ ਮੈਂ ਵੀ ਪਹਿਲਾਂ ਤੋਂ ਗੱਤਕਾ ਖੇਡਿਆ, ਤੇ ਤੁਸੀਂ ਇਕੱਠਿਆਂ ਪ੍ਰੈਕਟਿਸ ਕਰਦੇ ਸੀਗੇ?
ਨਹੀਂ ਨਹੀਂ ਨਹੀਂ, ਉਹਨਾਂ ਦਾ ਅਲੱਗ ਸੀਗਾ ਜੀ, ਮੇਰਾ ਅਲੱਗ ਸੀਗਾ। ਜੀ ਜੀ ਜੀ, ਮੈਂ ਬੇਸਿਕਲੀ ਜਿਹੜੇ ਮੇਰੇ ਫਾਦਰ ਸਾਹਿਬ ਬਣੇ ਨੇ ਨੀਨਾ ਭਾਜੀ, ਮਹੀਨਾ ਮੈਂ ਉਹਨਾਂ ਤੋਂ ਟ੍ਰੇਨਡ ਹੋਇਆ। ਜੀ ਜੀ, ਸੋ ਉਹ ਜਿਹੜੇ ਮਤਲਬ ਮੇਲ ਮਿਲਾਪ ਇੱਕ ਪਿਓ ਪੁੱਤ ਦਾ, ਉਹ ਸਾਡਾ ਅਖਾੜੇ 'ਚ ਹੋ ਗਿਆ ਸੀ ਕਲੀਅਰ ਕਿਤੇ ਨਾ ਕਿਤੇ।
ਸੋ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਡੀਅੰਸ ਨੂੰ ਇਹੀ ਕਹਿਣਾ ਚਾਹੂੰਗਾ ਵੀ ਸਾਡੇ ਸਿੱਖ ਧਰਮ ਦੀ ਜਿਹੜੀ ਮਾਰਸ਼ਲ ਆਰਟ ਦੇ ਉੱਤੇ ਫਿਲਮ ਬਣੀ ਆ ਸਾਡੀ ਜੱਟਾ ਡੋਲੀ ਨਾ, ਸਿਨੇਮੇ ਘਰਾਂ ਦੇ ਵਿੱਚ ਲੱਗ ਗਈ ਹੈ, ਤੁਸੀਂ ਆਪਣੇ ਪਰਿਵਾਰਾਂ ਨਾਲ ਆ ਕੇ ਜ਼ਰੂਰ ਇੱਥੇ ਦੇਖੋ।
ਬਹੁਤ ਬਹੁਤ ਸ਼ੁਕਰੀਆ।
Thank you so much.